ਨਹੀਂ ਆ ਰਹੀ ਵੀ ਕਿਸ ਕਿਸ ਤਰੀਕੇ ਨਾਲ ਜਿੱਥੇ ਜਾ ਰਹੇ ਆ ਤੇ ਕਿਵੇਂ ਕਿਵੇਂ ਦੇ ਪ੍ਰਬੰਧ ਨੇ।
ਸਿੰਘ ਉਹਨਾਂ ਨੇ ਇੱਕ ਬਹੁਤ ਅੱਛੀ ਗੱਲ ਕੱਲ ਜਿਹੜੀ ਬੋਲੀ, ਉਹ ਮੈਂ ਜ਼ਰੂਰ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਕਿਹਾ ਕਿ ਜਿਹੜੇ ਅਸੀਂ ਕਈ ਵਾਰੀ ਓਏ ਭਈਆ ਕਹਿ ਕੇ ਬੋਲਦੇ ਹਾਂ ਪੰਜਾਬ ਦੇ ਵਿੱਚ ਸਮ ਟਾਈਮ, ਹਾਂ, ਨਹੀਂ ਕਹਿਣਾ ਚਾਹੀਦਾ।
ਕਿਰਤੀਆਂ ਨੂੰ।
ਹੁਣ ਅੱਜ ਤੋਂ ਬਾਅਦ ਸਿੱਖਾਂ ਨੂੰ, ਪੰਜਾਬੀਆਂ ਨੂੰ ਇਹਨਾਂ ਨੂੰ ਸਤਿਕਾਰ ਨਾਲ ਬੁਲਾਉਣਾ ਚਾਹੀਦਾ, ਕਿਉਂਕਿ ਇਹਨਾਂ ਨੇ ਐਕਚੁਅਲੀ ਇਹ ਦੱਸਿਆ ਕਿ ਇਹਨਾਂ ਦਾ ਗੁਰੂ ਹੈ, ਸਾਡੇ ਗੁਰੂ ਨਹੀਂ ਸੀ ਇਹ।
ਇਹ ਭਈਆ ਭਰਾ ਦਾ ਪ੍ਰਤੀਕ ਹੋ ਗਿਆ ਕਿ ਆਪਾਂ ਭਰਾ ਤੌਰ ਤੇ।
ਜੀ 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 ਇਹਨਾਂ ਨੂੰ ਹਾਂ
ਆਪਾਂ ਟੌਂਟਿੰਗ ਵੇ ਨਾਲ ਕਹਿੰਦੇ ਸੀ ਆਪਾਂ ਤੋਂ। ਇਹ ਬੜਾ ਜ਼ਰੂਰੀ ਮੈਸੇਜ ਆ ਔਰ ਜੱਸੀ ਨੇ ਇਹਨੂੰ ਕੋਟ ਕੀਤਾ, ਬੜੀ ਚੰਗੀ ਗੱਲ ਆ। ਸਾਰੇ ਪ੍ਰਣ ਕਰੀਏ ਵੀ ਸਾਡੇ ਸਿਰ ਤੇ ਬਿਹਾਰ ਦਾ ਕਰਜ਼ਾ ਹੈ ਤੇ ਗੁਰੂ ਇੱਥੋਂ ਇਹਨੇ ਇੱਕ ਸਲੋਗਨ ਬੜਾ ਵਧੀਆ ਦਿੱਤਾ ਜੱਸੀ ਕਿ ਬਿਹਾਰ ਗੁਰੂ ਕਾ ਦਵਾਰ।
ਜੀ ਜੀ ਗੁਰੂ ਕਾ ਦਵਾਰ, ਕਮਾਲ ਕਮਾਲ ਕਮਾਲ।
ਇਹ ਦਰਵਾਜ਼ਾ ਹੀ ਹੈ ਵਾਕਿਆ ਜਿੱਥੋਂ ਮਹਿਕ ਜਿਹੜੀ ਆ ਉਹ ਪੰਜਾਬ ਦੀ ਧਰਤੀ ਨੂੰ ਗਈ ਆ ਤੇ ਅਸੀਂ ਬਿਹਾਰ ਦੀ ਧਰਤੀ ਦੇ ਰਿਣੀ ਹਾਂ ਤੇ ਸਾਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਹਿੰਦੁਸਤਾਨ ਸਾਡਾ ਹੈ ਔਰ ਨਿਤੀਸ਼ ਕੁਮਾਰ ਨੇ ਕਰਵਾਇਆ।
ਇਹਨਾਂ ਨੇ ਸਿੱਖੀ ਤੋਂ ਬਾਹਰ ਕੱਢ ਕੇ ਗੁਰੂ ਸਾਹਿਬ ਬਾਰੇ ਦੱਸਣਾ ਸ਼ੁਰੂ ਕੀਤਾ। ਸ਼ੁਰੂਆਤ ਹੋਈ ਹੈ ਕਿ ਗੁਰੂ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀਗੇ, ਬਹੁਪੱਖੀ ਸ਼ਖਸੀਅਤ ਸੀਗੇ ਤੇ ਉਹ ਕਿੰਨੇ, ਮਤਲਬ ਹਰ ਇੱਕ ਕਿਸੇ ਵੀ ਪਾਸੋਂ ਤੁਸੀਂ ਲੈ ਲਓ, ਵਾਰੀਅਰ ਦੇ ਤਰੀਕੇ ਤੇ ਲੈ ਲਓ, ਮੈਂ ਜਿੱਦਾਂ ਪਹਿਲਾਂ ਵੀ ਬੋਲਿਆ, ਰਾਜਨੀਤਿਕ ਕਵੀਆਂ ਦੇ ਤੌਰ ਤੇ ਲੈ ਲਓ, ਉਹਨਾਂ ਤੋਂ ਵੱਡੇ ਕਵੀ ਵੀ ਕੋਈ ਬੰਦਾ ਨਹੀਂ ਹੋਇਆ।
ਬਹੁਪੱਖੀ ਸ਼ਖਸੀਅਤ ਸੀ ਉਹ, ਹਰ ਇੱਕ ਪਾਸੇ ਉਹ ਕਹਿ ਸਕਦੇ ਹਾਂ।
ਹਾਂ
ਤੇ ਇਦਾਂ ਲੱਗ ਰਿਹਾ ਵੀ ਸਾਰਾ ਸੰਸਾਰ ਆਪਣਾ ਹੈ ਔਰ ਕੁਝ ਨਿਤਿਸ਼ ਕੁਮਾਰ ਨੇ ਜੋ ਅਹਿਸਾਸ ਸਾਨੂੰ ਕਰਵਾ ਦਿੱਤਾ ਸਿੱਖਾਂ ਨੂੰ, ਉਹਦਾ ਤੇ ਮੈਂ ਸ਼ਬਦ ਹੀ ਨਹੀਂ ਕਹਿ ਸਕਦਾ ਵੀ ਇਦਾਂ ਲੱਗ ਰਿਹਾ ਜਿਵੇਂ ਉਹਨੇ ਸਾਨੂੰ ਸਿਖਾ ਦਿੱਤਾ ਹੋਵੇ ਵੀ ਸਾਰੇ ਸੰਸਾਰ ਨੂੰ ਪਿਆਰ ਕਲਾਵੇ 'ਚ ਕਿੱਦਾਂ ਲਈਦਾ। ਤੇ ਸਿੱਖ ਕੌਮ ਅੱਜ ਕਰਜ਼ਦਾਰ ਹੋ ਗਈ ਉਸ ਬੰਦੇ ਦੀ। ਕਦੀ ਅਸੀਂ ਕਰਜ਼ਦਾਰ ਸੀ ਸ਼ੇਰ ਮੁਹੰਮਦ ਖਾਨ ਦੇ ਕਿ ਉਹਨੇ ਇੱਕ ਨਾਰਾ ਮਾਰਿਆ ਸੀ ਵੀ ਇਹ ਸ਼ਰ੍ਹਾ ਦੇ ਉਲਟ ਹੈ ਸਾਹਿਬਜ਼ਾਦਿਆਂ ਦੀ ਸ਼ਹੀਦੀ, ਤੇ ਕੌਮ ਅੱਜ ਤੱਕ ਕਰਜ਼ਾ ਸਿਰ ਤੇ ਮਹਿਸੂਸ ਕਰਦੀ ਹੈ। ਤੇ ਅਸੀਂ ਰਹਿੰਦੀ ਦੁਨੀਆ ਤੱਕ ਜਿਸ ਢੰਗ ਨਾਲ, ਜਿਸ ਸ਼ਰਧਾ ਨਾਲ, ਜਿਸ ਸਲੀਕੇ ਨਾਲ ਇਸ ਸ਼ਖਸ ਨੇ ਗੁਰੂ ਸਾਹਿਬ ਜੀ ਦਾ ਇਹ ਅਦਬ ਸਨਮਾਨ, ਇਹ ਪੁਰਬ ਸਾਡੇ ਸਾਹਮਣੇ ਪੇਸ਼ ਕੀਤਾ ਔਰ ਅਸੀਂ ਤੇ ਇੱਥੇ ਗੈਸਟ ਬਣ ਕੇ ਆਏ ਹੋਏ ਹਾਂ, ਕੋਈ ਸਾਨੂੰ ਪ੍ਰਬੰਧ ਨਹੀਂ ਕਰਨਾ ਪੈ ਰਿਹਾ, ਸਟੇਜਾਂ ਬਣਾ ਕੇ ਸਾਨੂੰ ਦਿੱਤੀਆਂ ਵੀ ਆਓ ਸਿੱਖੀ ਦੀ ਗੱਲ ਕਰੋ। ਤੇ
ਤੇ ਰਹਿਣ ਬਸੇਰਾ ਜਿਹੜਾ ਦਿੱਤਾ ਉਹਦੇ ਬਾਰੇ ਸੰਗਤਾਂ ਨੂੰ ਥੋੜ੍ਹਾ ਦੱਸੋ, ਕਿਉਂਕਿ ਇੱਕ ਕਮਰੇ ਦੇ ਵਿੱਚ ਰਹਿਣਾ, ਹੋਟਲ ਲੈਣਾ ਵੱਖਰੀ ਗੱਲ ਆ, ਪਰ ਜਿਹੜੇ ਇਹਨਾਂ ਸਾਡੇ ਵਾਸਤੇ ਹੋਟਲ ਬਣਾ ਛੱਡੇ ਆ, ਉਹ tent city ਤੇ ਇੱਕ ਬੱਸਾਂ ਲਾਤੀਆਂ ਜਿਹੜੀਆਂ ਕਿ ਮਿੰਟ ਮਿੰਟ ਬਾਅਦ ਉਹਦੀ ਸਰਵਿਸ ਹੈਗੀ ਆ।
ਹਜ਼ਾਰਾਂ ਬੱਸਾਂ ਲਾਈਆਂ, ਜਿੰਨੇ ਆਟੋ ਨੇ ਉਹਨਾਂ ਦੇ ਪੈਸੇ ਉਹਨਾਂ ਨੇ ਪੇ ਕੀਤੇ ਹੋਏ ਆ, ਉੱਪਰ ਸਟਿੱਕਰ ਲੱਗੇ ਆ ਵੀ ਨਿਸ਼ੁਲਕ ਸੇਵਾ, ਫ੍ਰੀ ਸੇਵਾ। ਔਰ ਸਮਝ ਨਹੀਂ ਆ ਰਹੀ ਵੀ ਕਿਸ ਕਿਸ ਤਰੀਕੇ ਨਾਲ ਜਿੱਥੇ ਜਾ ਰਹੇ ਆ ਤੇ ਕਿਵੇਂ ਕਿਵੇਂ ਦੇ ਪ੍ਰਬੰਧ ਨੇ।
ਹਰਪਾਲ ਸਿੰਘ ਉਹਨਾਂ ਨੇ ਇੱਕ ਬਹੁਤ ਅੱਛੀ ਗੱਲ ਕੱਲ ਜਿਹੜੀ ਬੋਲੀ, ਉਹ ਮੈਂ ਜ਼ਰੂਰ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਕਿਹਾ ਕਿ ਜਿਹੜੇ ਅਸੀਂ ਕਈ ਵਾਰੀ ਓਏ ਭਈਆ ਕਹਿ ਕੇ ਬੋਲਦੇ ਹਾਂ ਪੰਜਾਬ ਦੇ ਵਿੱਚ ਸਮ ਟਾਈਮ, ਹਾਂ, ਨਹੀਂ ਕਹਿਣਾ ਚਾਹੀਦਾ।
ਬਿਹਾਰ ਦੇ ਕਿਰਤੀਆਂ ਨੂੰ।
ਹੁਣ ਅੱਜ ਤੋਂ ਬਾਅਦ ਸਿੱਖਾਂ ਨੂੰ, ਪੰਜਾਬੀਆਂ ਨੂੰ ਇਹਨਾਂ ਨੂੰ ਸਤਿਕਾਰ ਨਾਲ ਬੁਲਾਉਣਾ ਚਾਹੀਦਾ, ਕਿਉਂਕਿ ਇਹਨਾਂ ਨੇ ਐਕਚੁਅਲੀ ਇਹ ਦੱਸਿਆ ਕਿ ਇਹਨਾਂ ਦਾ ਗੁਰੂ ਹੈ, ਸਾਡੇ ਗੁਰੂ ਨਹੀਂ ਸੀ ਇਹ।
ਇਹ ਭਈਆ ਭਰਾ ਦਾ ਪ੍ਰਤੀਕ ਹੋ ਗਿਆ ਕਿ ਆਪਾਂ ਭਰਾ ਤੌਰ ਤੇ।
ਜੀ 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 ਇਹਨਾਂ ਨੂੰ ਹਾਂ
ਆਪਾਂ ਟੌਂਟਿੰਗ ਵੇ ਨਾਲ ਕਹਿੰਦੇ ਸੀ ਆਪਾਂ ਤੋਂ। ਇਹ ਬੜਾ ਜ਼ਰੂਰੀ ਮੈਸੇਜ ਆ ਔਰ ਜੱਸੀ ਨੇ ਇਹਨੂੰ ਕੋਟ ਕੀਤਾ, ਬੜੀ ਚੰਗੀ ਗੱਲ ਆ। ਸਾਰੇ ਪ੍ਰਣ ਕਰੀਏ ਵੀ ਸਾਡੇ ਸਿਰ ਤੇ ਬਿਹਾਰ ਦਾ ਕਰਜ਼ਾ ਹੈ ਤੇ ਗੁਰੂ ਇੱਥੋਂ ਇਹਨੇ ਇੱਕ ਸਲੋਗਨ ਬੜਾ ਵਧੀਆ ਦਿੱਤਾ ਜੱਸੀ ਕਿ ਬਿਹਾਰ ਗੁਰੂ ਕਾ ਦਵਾਰ।
ਜੀ ਜੀ ਗੁਰੂ ਕਾ ਦਵਾਰ, ਕਮਾਲ ਕਮਾਲ ਕਮਾਲ।
ਇਹ ਦਰਵਾਜ਼ਾ ਹੀ ਹੈ ਵਾਕਿਆ ਜਿੱਥੋਂ ਮਹਿਕ ਜਿਹੜੀ ਆ ਉਹ ਪੰਜਾਬ ਦੀ ਧਰਤੀ ਨੂੰ ਗਈ ਆ ਤੇ ਅਸੀਂ ਬਿਹਾਰ ਦੀ ਧਰਤੀ ਦੇ ਰਿਣੀ ਹਾਂ ਤੇ ਸਾਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਹਿੰਦੁਸਤਾਨ ਸਾਡਾ ਹੈ ਔਰ ਨਿਤੀਸ਼ ਕੁਮਾਰ ਨੇ ਕਰਵਾਇਆ।
ਇਹਨਾਂ ਨੇ ਸਿੱਖੀ ਤੋਂ ਬਾਹਰ ਕੱਢ ਕੇ ਗੁਰੂ ਸਾਹਿਬ ਬਾਰੇ ਦੱਸਣਾ ਸ਼ੁਰੂ ਕੀਤਾ। ਸ਼ੁਰੂਆਤ ਹੋਈ ਹੈ ਕਿ ਗੁਰੂ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀਗੇ, ਬਹੁਪੱਖੀ ਸ਼ਖਸੀਅਤ ਸੀਗੇ ਤੇ ਉਹ ਕਿੰਨੇ, ਮਤਲਬ ਹਰ ਇੱਕ ਕਿਸੇ ਵੀ ਪਾਸੋਂ ਤੁਸੀਂ ਲੈ ਲਓ, ਵਾਰੀਅਰ ਦੇ ਤਰੀਕੇ ਤੇ ਲੈ ਲਓ, ਮੈਂ ਜਿੱਦਾਂ ਪਹਿਲਾਂ ਵੀ ਬੋਲਿਆ, ਰਾਜਨੀਤਿਕ ਕਵੀਆਂ ਦੇ ਤੌਰ ਤੇ ਲੈ ਲਓ, ਉਹਨਾਂ ਤੋਂ ਵੱਡੇ ਕਵੀ ਵੀ ਕੋਈ ਬੰਦਾ ਨਹੀਂ ਹੋਇਆ।
ਬਹੁਪੱਖੀ ਸ਼ਖਸੀਅਤ ਸੀ ਉਹ, ਹਰ ਇੱਕ ਪਾਸੇ ਉਹ।